ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਗਗਨਦੀਪ ਓਝਾ, ਤੁਸੀਂ ਦੇਖ ਰਹੇ ਹੋ Punjab News Today. ਪੰਜਾਬ ਦੇ ਦਿੱਗਜ ਕਾਂਗਰਸੀ ਲੀਡਰ ਅਤੇ ਸਾਬਕਾ ਮੈਂਬਰ ਪਾਰਲੀਮੈਂਟ ਤੇ ਸਾਬਕਾ ਮੰਤਰੀ ਸ਼ਮਸ਼ੇਰ ਸਿੰਘ ਦੂਲੋ, ਜੋ ਕਿ ਇੱਕ ਵੈਟਰਨ ਕਾਂਗਰਸਮੈਨ ਨੇ, ਉਹਨਾਂ ਨੇ ਚਿੱਠੀ ਲਿਖ ਕੇ ਪੰਜਾਬ ਦੀ ਕਾਂਗਰਸ ਸਿਆਸਤ ਵਿੱਚ ਇੱਕ ਭੂਚਾਲ ਲਿਆਂਦਾ ਗਿਆ ਹੈ। ਔਰ ਇਹ ਚਿੱਠੀ ਜਿਹੜੀ ਹੈ, ਜਿਸ ਨੂੰ ਲੈਟਰ ਬੰਬ ਦੇ ਤੌਰ ਤੇ ਮੰਨਿਆ ਜਾ ਰਿਹਾ ਹੈ ਕਿ ਸੋਨੀਆ ਗਾਂਧੀ ਨੂੰ ਲਿਖੀ ਗਈ ਹੈ ਔਰ ਜਿਹੜੀ ਟਿਕਟ ਵੰਡੀ ਗਈ ਹੈ ਪੰਜਾਬ ਵਿੱਚ, ਕਾਂਗਰਸ ਉਮੀਦਵਾਰ ਖੜ੍ਹੇ ਕੀਤੇ ਗਏ ਨੇ, ਉਸ ਤੇ ਸਵਾਲ ਚੁੱਕੇ ਗਏ ਨੇ। ਹੁਸ਼ਿਆਰਪੁਰ, ਫਤਿਹਗੜ੍ਹ ਸਾਹਿਬ ਅਤੇ ਅਨੰਦਪੁਰ ਸਾਹਿਬ ਖਾਸ ਤੌਰ ਤੇ ਉਹਨਾਂ ਨੇ ਸਵਾਲ ਚੁੱਕੇ ਨੇ ਕਿ ਉਮੀਦਵਾਰਾਂ ਦੀ ਚੋਣ ਜਿਹੜੀ ਹੈ ਸਹੀ ਨਹੀਂ ਕੀਤੀ, ਇੱਥੋਂ ਤੱਕ ਕਿ ਸੰਗਰੂਰ ਹਲਕੇ ਤੋਂ ਵੀ ਜਿਹੜੀ ਇਹ ਚੋਣ ਹੈ ਉਹ ਸਹੀ ਨਹੀਂ ਕੀਤੀ, ਇਹ ਚਿੱਠੀ ਵਿੱਚ ਜ਼ਿਕਰ ਕੀਤਾ ਗਿਆ। ਤੁਹਾਨੂੰ ਅੱਗੇ ਵਧਣ ਤੋਂ ਪਹਿਲਾਂ ਇੱਕ ਕਲਿੱਪ ਸੁਣਾਉਂਦੇ ਹਾਂ ਵੀ ਕਿਸ ਤਰੀਕੇ ਸ਼ਮਸ਼ੇਰ ਸਿੰਘ ਦੂਲੋ ਨੇ ਇਹ ਇਤਰਾਜ਼ ਚੁੱਕੇ ਨੇ।
ਆਏ ਕਾਂਗਰਸ 'ਚ ਚਲੇ ਗਏ, ਆਏ ਚਲੇ ਗਏ। ਇਹ ਸਿਰਫ ਚਾਰ ਪੰਜ ਬੰਦੇ ਨੇ ਜਿਹੜੇ ਕਿ ਟ੍ਰੈਡੀਸ਼ਨ ਫੈਮਲੀਆਂ ਚੋਂ ਆਏ ਹੋਏ, ਜਿਨ੍ਹਾਂ ਨੂੰ ਅਸੀਂ ਕਹਿ ਸਕਦੇ ਹਾਂ ਵੀ ਉਹਨਾਂ ਦੇ ਬਲੱਡ 'ਚ ਕਾਂਗਰਸ ਹੈ। ਸੱਤ ਇਹੋ ਜਿਹੇ ਬੰਦੇ ਨੇ ਜਿਨ੍ਹਾਂ ਦਾ ਪਿਛੋਕੜ ਦੂਸਰੀਆਂ ਪਾਰਟੀਆਂ 'ਚ ਬਦਲ ਬਦਲ ਕੇ, ਅਪਰਚੁਨਿਸਟ ਕਹਿ ਦਿਓ ਉਹਨਾਂ ਨੂੰ। ਔਰ ਉਹ ਲੋਕ ਨੇ ਜਿਹਨਾਂ ਨੇ ਆ ਕੇ, ਇਹ ਮੇਰਾ ਸਵਾਲ ਨਹੀਂ ਹੈ, ਅਸੀਂ ਤਾਂ ਜਾਨ ਤੇ ਹਥੇਲੀ ਤੇ ਰੱਖ ਕੇ ਕਾਂਗਰਸ ਨਾਲ ਖੜ੍ਹੇ ਰਹੇ ਹਾਂ। ਤੁਹਾਨੂੰ ਪਤਾ ਹੋਣਾ ਚਾਹੀਦਾ, 1 ਮਈ ਲੰਘ ਕੇ ਗਈ ਹੈ। 1985 ਨੂੰ 1 ਮਈ ਨੂੰ ਕਾਂਗਰਸ ਦੇ ਦਫ਼ਤਰ 'ਚ, ਜਿਹੜਾ ਮੇਰਾ ਦਫ਼ਤਰ ਸੀ, ਉੱਥੇ ਮਿਲੀਟੈਂਟ ਨੇ ਅਟੈਕ ਕੀਤਾ। ਚਾਰ ਬੰਦੇ ਮਰੇ, ਫੱਟੜ ਹੋਏ ਸੀਰੀਅਸ, ਇੱਕ ਬੰਦਾ ਮਰਿਆ। ਕੇਪੀ ਸਾਹਿਬ ਦਾ ਫਾਦਰ ਅੱਤਵਾਦੀਆਂ ਨੇ ਮਾਰਿਆ ਜਲੰਧਰ ਦੇ ਵਿੱਚ। ਤਰਲੋਚਨ ਸਿੰਘ ਸੂੰਢ, ਦਰਸ਼ਨ ਸਿੰਘ ਕੇਪੀ ਉਹਦਾ ਫਾਦਰ ਸੀ, ਤਰਲੋਚਨ ਜਿਹੜਾ ਬੰਗਿਆਂ ਤੋਂ ਲੜਦਾ ਹੈ, ਉਹਦੇ ਪਿਤਾ ਜੀ ਚੌਧਰੀ ਜਗਤ ਰਾਮ, ਉਹ ਵੀ ਅੱਤਵਾਦ ਫਗਵਾੜੇ 'ਚ ਮਾਰਿਆ ਗਿਆ। ਇਹੋ ਜਿਹੇ ਬਹੁਤ ਹੈ, ਪਿਆਰਾ ਰਾਮ ਧੰਨੋਵਾਲੀ ਮਾਰੇ ਗਏ। ਹੁਸ਼ਿਆਰਪੁਰ ਦੇ ਵਿੱਚ ਚਲੇ ਜਾਓ, ਚੌਧਰੀ ਸੁੰਦਰ ਸਿੰਘ ਦਾ ਪਰਿਵਾਰ ਹੈ। ਇਹ ਜਿਹੜਾ ਕਰਮਜੀਤ ਕੌਰ ਜਲੰਧਰ, ਜਿਹੜੀ ਪਿੱਛੇ ਇਲੈਕਸ਼ਨ ਲੜੀ ਤੀ, ਚੌਧਰੀ ਸੰਤੋਖ ਸਿੰਘ ਦੀ ਵਾਈਫ, ਜਿਹੜਾ ਯਾਤਰਾ, ਕਾਂਗਰਸ ਦੀ ਯਾਤਰਾ, ਰਾਹੁਲ ਗਾਂਧੀ ਦੀ ਯਾਤਰਾ ਦੇ ਵਿੱਚ ਜਿਹਨੂੰ ਅਟੈਕ ਹੋਇਆ, ਮਾਰਿਆ ਗਿਆ। ਚਾਹੀਦਾ ਤਾਂ ਉਹਨੂੰ ਸੀ, ਕਾਂਗਰਸ ਉਹਨੂੰ ਸ਼ਹੀਦ ਦਾ ਦਰਜਾ ਦਿੰਦੀ ਪਾਰਟੀ ਲਈ, ਇੱਕ ਪਾਰਟੀ ਦੇ ਸੰਘਰਸ਼ 'ਚ ਮਰਿਆ ਨਾ, ਉਹਨੂੰ ਅਵਾਰਡ ਇਹੋ ਜਿਹਾ ਦੇ ਦਿੱਤਾ ਵੀ ਉਹਦੀ ਘਰ ਵਾਲੀ ਨੂੰ ਟਿਕਟ ਤੱਕ ਵੀ ਨਹੀਂ ਦਿੱਤਾ। ਕਿਉਂ ਬਈ?
ਇਹ ਇੱਧਰੋਂ ਲਿਜਾ ਕੇ ਚੰਨੀ ਨੂੰ ਕਿਤੇ ਹੋਰ ਦੇ ਦਿੰਦੇ, ਜੇ ਇੰਨਾ ਹੀ ਤੁਹਾਡਾ ਬਹੁਤਾ ਨੇੜੇ ਦਾ ਸੰਬੰਧ ਨੇ ਹੈ। ਔਰ ਜਿਹੜਾ ਆਪ ਤਿੰਨ ਚਾਰ ਪਾਰਟੀਆਂ ਬਦਲ ਕੇ ਆਇਆ, ਉਹ ਵੀ ਤਿੰਨ ਚਾਰ ਪਾਰਟੀਆਂ ਬਦਲ ਕੇ ਆਇਆ ਹੋਇਆ। ਇਸ ਕਰਕੇ ਕਾਂਗਰਸ ਜਿਹੜੇ ਟ੍ਰੈਡੀਸ਼ਨਲ ਇੱਕ ਸਾਜ਼ਿਸ਼ ਦੇ ਤਹਿਤ ਜਿਹੜੇ ਟ੍ਰੈਡੀਸ਼ਨਲ ਕਾਂਗਰਸ ਫੈਮਿਲੀ ਹੈ, ਐਸਸੀ ਔਰ ਨਾਨ ਐਸਸੀ, ਐਸਸੀ ਤਾਂ ਸਾਰੀ ਖਤਮ ਕਰਤੇ। ਬਿਨਾਂ ਚੰਨੀ ਤੋਂ ਮੇਰਾ ਖਿਆਲ ਹੈ ਹਾਈ ਕਮਾਂਡ ਨੂੰ ਕੋਈ ਚੰਗਾ ਨਹੀਂ ਲੱਗਦਾ। ਜਿਹੜੇ ਟ੍ਰੈਡੀਸ਼ਨਲ ਨੇ, ਇਹ ਤਾਂ 12 ਚ ਜੁਆਇਨ ਕੀਤੇ ਨੇ ਕਾਂਗਰਸ।
ਕੀ ਲੱਗਦਾ ਕਿ ਇਹਦਾ ਨੁਕਸਾਨ ਹੁਣ ਝੱਲਣਾ ਪੈ ਸਕਦਾ ਲੋਕ ਸਭਾ ਚੋਣਾਂ 'ਚ ਜੀ?
ਨਹੀਂ, ਮੈਂ ਜਿਹੜੀ ਗੱਲ ਕਰਦਾ, ਤੁਸੀਂ ਚੰਨੀ ਨੂੰ ਦੇਣਾ ਸੀ ਕਿਤੇ ਹੋਰ ਦੇ ਦਿੰਦੇ। ਜੇ ਇੰਨਾ ਹੀ ਚੰਨੀ ਦਾ ਸਾਨੂੰ ਇਹ ਲੱਗਦਾ ਵੀ ਇਹ ਐਸਸੀਆਂ ਚ ਤੁਸੀਂ ਉਹਨਾਂ ਨੂੰ ਐਸ ਸੀਐਮ ਪ੍ਰੋਜੈਕਟ ਕੀਤਾ, ਦੋਨਾਂ ਸੀਟਾਂ 'ਚੋਂ ਹਾਰੇ, ਕਿਉਂ ਹਾਰੇ ਬਈ? ਜਿਹੜਾ ਬੰਦਾ ਮੁੱਖ ਮੰਤਰੀ ਹੁੰਦੇ ਆ, ਦੋਨਾਂ ਸੀਟਾਂ ਤੋਂ ਹਾਰਦਾ, ਜ਼ਮਾਨਤ ਵੀ ਜ਼ਬਤ ਹੁੰਦੀ ਹੈ। ਕੋਈ ਖਾਸ ਇੱਕ ਉਹਦੇ 'ਚ ਕੋਈ ਗੁਣ ਨੇ ਜਿਹਦੇ ਕਰਕੇ ਉਹਨੂੰ ਮੂੰਹ ਜਿੱਥੋਂ ਸੀਟ ਮੰਗਦਾ ਦੇ ਦਿੰਦੇ ਨੇ, ਬਾਕੀਆਂ ਨੂੰ ਡੀ 'ਚ ਵੜਨ ਹੀ ਨਹੀਂ ਦਿੰਦੇ। ਇੱਕ ਸਾਜ਼ਿਸ਼ ਦੇ ਤਹਿਤ ਜਿਹੜੀ ਪਾਪੂਲਰ ਸ਼ਡਿਊਲ ਕਾਸਟ ਲੀਡਰਸ਼ਿਪ ਹੈ, ਉਹ ਖਤਮ ਕੀਤੀ ਹੈ। ਪੰਜਾਬ 'ਚ ਹਿੰਦੂ ਲੀਡਰਸ਼ਿਪ ਵੀ ਖਤਮ ਹੈ ਔਰ ਪੰਜਾਬ 'ਚ OBC leadership ਵੀ ਖਤਮ ਹੈ, ਪੰਜਾਬ 'ਚ ਐਸਸੀ ਲੀਡਰਸ਼ਿਪ ਵੀ। ਗਰੋਵਰ ਹੈ ਉਹਦਾ ਨਾਮ, ਕੁੜੀ ਦਾ ਨਾਮ ਉਹ। ਅੱਛਾ, ਉਹ ਘਰੇਲੂ ਹਾਊਸ ਵਾਈਫ ਹੈ, ਪਾਰਟੀ 'ਚ ਐਕਟਿਵ ਕੋਈ ਨਹੀਂ, ਉਹਨੂੰ ਟਿਕਟ ਦਿੱਤੀ। ਜਿਹੜੀ ਫਰੀਦਕੋਟ ਹੈ, ਇਹ ਅਕਾਲੀ ਦਲ ਤੋਂ ਆਈ ਹੋਈ ਹੈ ਬੀਬੀ। ਇਹ 14, ਇਹ 17 ਦੇ ਵਿੱਚ ਜਗਰਾਉਂ ਤੋਂ ਚੋਣ ਲੜੀ ਤੀ ਅਕਾਲੀ ਦਲ ਤੋਂ, ਅਕਾਲੀ ਦਲ ਦੇ ਟਿਕਟ ਤੇ। ਇਹ ਹਾਰ ਗਈ ਸੀ, ਹਾਰ ਕੇ ਫਿਰ ਅਮਰੀਕਾ ਚਲੀ ਗਈ। ਇਹਦੇ ਤੇ ਇੰਨੇ ਕਿਰਪਾਲੂ ਨੇ ਇਹ, ਜਾਣੀ 22 ਦੇ ਵਿੱਚ ਇਹਦਾ ਘਰ ਵਾਲਾ ਸਰਦਾਰ ਭੁਪਿੰਦਰ ਸਿੰਘ ਸਾਹੋਕੇ, ਉਹਨੂੰ ਨਿਹਾਲ ਸਿੰਘ ਵਾਲਾ ਤੋਂ ਟਿਕਟ ਦਿੱਤਾ, ਜਿਹੜਾ ਕਿ ਪੁਲਿਸ ਦੇ ਵਿੱਚੋਂ ਡਿਸਮਿਸ ਕੀਤਾ ਹੋਇਆ ਸੀ ਕਰਪਸ਼ਨ ਦੇ ਕੇਸ 'ਚ। ਉਹ ਬੰਦਾ ਤੇ ਬਾਹਰੋਂ ਜਿਹੜੇ ਕਹਿੰਦੇ ਨੇ ਮੌਸਮੀ ਪੰਛੀ ਆ ਗਏ, ਮੌਸਮੀ ਨੇ ਜਿਹੜੇ ਦਲ ਬਦਲੂ ਹੁੰਦੇ ਨੇ, ਮੌਸਮੀ ਹੈ, ਅੱਜ ਕਿਤੇ, ਕੱਲ੍ਹ ਕਿਤੇ, ਪਰਸੋਂ ਕਿਤੇ। ਇਹ ਰਿਵਿਊ ਕਰਨ ਸੀ, ਟਿਕਟਾਂ ਰਿਵਿਊ ਕਰਨ। ਕਿਆ ਉਹਨਾਂ ਨੂੰ ਪਤਾ ਨਹੀਂ ਰਿਪੋਰਟਾਂ ਵੀ ਇਹ ਸੀਟਾਂ ਹਾਰ ਰਹੀਆਂ ਸਾਡੀਆਂ? ਰਿਵਿਊ ਕਿਉਂ ਨਹੀਂ ਕਰਦੇ? ਕਿਸੇ ਟ੍ਰੈਡੀਸ਼ਨਲ ਕਾਂਗਰਸਮੈਨ ਨੂੰ ਦੇਣ ਜਿਹੜਾ ਜਿੱਤ ਸਕਦਾ।
ਤੁਸੀਂ ਸੁਣਿਆ ਕਿਵੇਂ ਇਤਰਾਜ਼ ਸ਼ਮਸ਼ੇਰ ਸਿੰਘ ਦੂਲੋ ਵੱਲੋਂ ਚੁੱਕੇ ਗਏ ਨੇ। ਇਸ ਬਾਰੇ ਗੱਲਬਾਤ ਕਰਨ ਦੇ ਲਈ ਅਸੀਂ ਰੁਖ ਕਰਾਂਗੇ ਸਾਹਿਬ ਉਜਾਗਰ ਸਿੰਘ, ਜੋ ਕਿ ਸਾਹਿਬ ਬੇਅੰਤ ਸਿੰਘ ਜੋ ਸਾਬਕਾ ਮੁੱਖ ਮੰਤਰੀ ਨੇ, ਉਹਨਾਂ ਨਾਲ ਵਿਚਰੇ ਨੇ, ਉਹਨਾਂ ਦੇ ਸਹਿਯੋਗੀ ਵੀ ਰਹੇ ਨੇ ਔਰ ਸਾਬਕਾ ਲੋਕ ਸੰਪਰਕ ਅਧਿਕਾਰੀ ਵੀ ਰਹੇ ਨੇ ਅਤੇ ਪੋਲੀਟੀਕਲ ਐਨਾਲਿਸਿਸਟ ਤੌਰ ਤੇ ਅੱਜ ਕੱਲ੍ਹ ਵਿਚਰ ਨੇ, ਵੱਖ-ਵੱਖ ਅਖਬਾਰਾਂ 'ਚ ਕਾਲਮ ਵੀ ਲਿਖਦੇ ਨੇ ਔਰ ਬੇਬਾਕੀ ਨਾਲ ਆਪਣੀ ਰਾਏ ਦਿੰਦੇ ਨੇ। ਸਾਹਿਬ ਉਜਾਗਰ ਸਿੰਘ ਨਾਲ ਜੁੜਦੇ ਹਾਂ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਸ਼ਮਸ਼ੇਰ ਸਿੰਘ ਦੂਲੋ ਦਾ ਜਿਹੜੇ ਲੈਟਰ ਬੰਬ ਹੈ, ਇਹਦੇ ਕੀ ਮਾਇਨੇ ਨੇ। ਉਜਾਗਰ ਸਿੰਘ ਜੀ, ਤੁਹਾਡਾ ਸਵਾਗਤ ਹੈ ਜੀ Punjab News Today 'ਚ।
ਬਹੁਤ ਬਹੁਤ ਧੰਨਵਾਦ ਜੀ ਅਹੂਜਾ ਸਾਹਿਬ। ਸੁਭਾਅ ਅਗਰੈਸਿਵ ਬੰਦਾ ਹੈ ਉਹ। ਉਹ ਹਮੇਸ਼ਾ ਹੀ ਉਹਦਾ ਸੁਭਾਅ, ਉਹ ਚੱਕਵੀਂ ਗੱਲ ਕਰਦਾ, ਉਹ ਮਤਲਬ ਐਡਜਸਟ ਰਹਿਣ ਵਾਲੀ ਗੱਲ ਨਹੀਂ ਕਰਦਾ ਸਿਆਸਤ ਵਿੱਚ ਸ਼ੁਰੂ ਤੋਂ ਹੀ, ਕਿਉਂਕਿ ਮੈਂ ਉਸ ਨੂੰ ਦੇਖਦਾ ਆ ਰਿਹਾ ਜਦੋਂ ਉਹ ਪਹਿਲਾਂ ਇੰਪਰੂਵਮੈਂਟ ਟਰਸਟ ਦਾ ਮਿਊਨਿਸਪੈਲਿਟੀ ਦਾ ਪ੍ਰਧਾਨ ਬਣਾਇਆ ਸੀ ਖੰਨੇ, ਉਦੋਂ ਤੋਂ ਵੀ, ਤੇ ਉਹ ਕਿਸੇ ਕਿਸਮ ਦੀ ਮਤਲਬ ਜਿਹੜੀ ਛੋਟੀ ਮੋਟੀ ਗੱਲ ਹੋਵੇ ਉਸ ਤੇ ਰਿਐਕਟ ਬਹੁਤ ਜਲਦੀ ਕਰਦਾ। ਪਰ ਜਿੱਥੋਂ ਤੱਕ ਹੁਣ ਜਿਹੜਾ ਇਸ ਇਸ਼ੂ ਤੇ ਹੈ, ਜੇ ਆਪਾਂ ਉਸ ਦਾ ਫਿਊਚਰ ਪਿਛਲੇ ਕੈਰੀਅਰ ਤੇ, ਸਿਆਸੀ ਕੈਰੀਅਰ ਤੇ ਨਿਗਾਹ ਮਾਰੀਏ, ਜਦ ਤੋਂ ਉਹ ਸਿਆਸਤ ਦੇ ਵਿੱਚ ਆਇਆ, ਉਹ ਹਮੇਸ਼ਾ ਹੀ ਚਰਚਾ ਦੇ ਵਿੱਚ ਰਿਹਾ, ਹਮੇਸ਼ਾ ਹੀ ਅਜਿਹੇ ਵਾਦ ਵਿਵਾਦਾਂ ਦੇ ਵਿੱਚ ਰਿਹਾ, ਭਾਵੇਂ ਲੋਕਲ ਲੈਵਲ ਤੇ ਰਿਹਾ ਤੇ ਭਾਵੇਂ ਸਟੇਟ ਲੈਵਲ ਤੇ ਰਿਹਾ। ਅਮਰਿੰਦਰ ਸਿੰਘ ਦੇ ਮੌਕੇ ਵੀ ਜਦੋਂ ਇਲੈਕਸ਼ਨ ਉਹ ਲੜਿਆ ਸੀ, ਉਦੋਂ ਹਾਰ ਗਿਆ ਸੀ। ਉਸ ਤੋਂ ਬਾਅਦ ਹੀ ਇੱਕ ਮੈਂ ਇੱਥੇ ਹੋਰ ਗੱਲ ਕਰਨੀ ਚਾਹੁੰਦਾ, ਇਕੱਲੇ ਸ਼ਮਸ਼ੇਰ ਸਿੰਘ ਦੂਲੋ ਨੂੰ ਇੱਕ ਪਾਸੇ ਰੱਖ ਕੇ ਵੀ, ਜਿਹੜੇ ਸਿਆਸਤਦਾਨ ਨੇ, ਭਾਵੇਂ ਉਹ ਕਾਂਗਰਸ ਪਾਰਟੀ ਦੇ ਨੇ, ਭਾਵੇਂ ਉਹ ਅਕਾਲੀ ਦਲ ਦੇ ਨੇ, ਕਿਸੇ ਵੀ ਪਾਰਟੀ ਦੇ ਨੇ, ਉਹਨਾਂ ਦਾ ਇੱਕ ਸੁਭਾਅ ਬਣ ਗਿਆ ਕਿ ਉਹ ਸਾਰੀ ਉਮਰ ਸਿਆਸੀ ਤਾਕਤ ਦਾ ਆਨੰਦ ਮਾਣਨਾ ਚਾਹੁੰਦੇ ਨੇ। ਸ਼ਮਸ਼ੇਰ
ਤਾਂ ਉਮਰ।
ਸਿੰਘ ਦੂਲੋ ਨੂੰ ਕਾਂਗਰਸ ਪਾਰਟੀ ਨੇ, ਸਾਹਿਬ ਬੇਅੰਤ ਸਿੰਘ ਉਹਨੂੰ ਸਿਆਸਤ ਦੇ ਵਿੱਚ ਲੈ ਕੇ ਆਏ ਸੀ। ਉਹ ਸਿਆਸਤ ਲਿਆ ਕੇ ਆਉਂਦੀ ਸਾਰ ਹੀ ਉਸ ਨੂੰ ਮਤਲਬ ਪਹਿਲੀ ਸੱਟੇ ਹੀ, ਪਹਿਲੀ ਵਾਰ ਐਮਐਲਏ ਬਣਦਿਆਂ ਹੀ ਉਸ ਨੂੰ ਐਕਸਾਈਜ਼ ਵਰਗੇ ਮਹਿਕਮੇ ਦਾ ਮਿਨਿਸਟਰ ਬਣਾਇਆ ਸੀਗਾ।
ਬਹੁਤ ਵੱਡਾ ਮਹਿਕਮਾ ਦਿੱਤਾ ਗਿਆ।
ਬਹੁਤ ਵੱਡਾ ਮਹਿਕਮਾ ਸੀ, ਬੜੀਆਂ ਉਹਨਾਂ ਨੇ ਉੱਥੇ ਕੰਮ ਵੀ ਕੀਤਾ। ਚਲੋ ਉਹ ਹਾਲਾਤ ਇਹੋ ਜਿਹੇ ਸੀ। ਉਸ ਤੋਂ ਬਾਅਦ ਉਸ ਜਦੋਂ ਜਿਹੜੀ ਸਰਕਾਰ ਜਿਹੜੀ ਵੀ ਆਉਂਦੀ ਰਹੀ, ਉਹਨਾਂ ਸਰਕਾਰਾਂ ਨੇ ਮੁੜ ਕੇ ਉਸ ਨੂੰ ਪਤਾ ਨਹੀਂ ਕੀ ਗੱਲ ਹੈ ਜਾਂ ਉਸ ਦਾ ਸੁਭਾਅ ਕਰਕੇ ਸਮਝ ਲਓ, ਮੁੜ ਕੇ ਕਿਸੇ ਨੇ ਉਹਨਾਂ ਨੂੰ ਮੰਤਰੀ ਮੰਡਲ ਦੇ ਵਿੱਚ ਸ਼ਾਮਲ ਨਹੀਂ ਕੀਤਾ।
ਜੀ।
ਭਾਵੇਂ ਹਰਚਰਨ ਬਰਾੜ ਹੋਵੇ, ਭਾਵੇਂ ਮਿਸਿਸ ਭੱਠਲ ਹੋਣ, ਭਾਵੇਂ ਕੋਈ ਹੋਵੇ, ਉਸ ਨੂੰ ਉਹਨਾਂ ਨੇ ਨਹੀਂ ਸ਼ਾਮਲ ਕੀਤਾ। ਲੇਕਿਨ ਉਹ ਇਹ ਨਹੀਂ ਹੈ ਵੀ ਮੁੜ ਕੇ ਉਹ ਵਿਧਾਨਕਾਰ ਨਹੀਂ ਬਣੇ, ਉਹ ਐਮਪੀ ਵੀ ਬਣੇ, ਉਹ ਰਾਜ ਸਭਾ 'ਚ ਵੀ ਗਏ, ਲੋਕ ਸਭਾ 'ਚ ਵੀ ਗਏ, ਰਾਜ ਸਾਰੇ ਉਹ ਗਏ ਉਹਨਾਂ ਨੇ, ਮਤਲਬ ਉਹ ਪੰਜਾਬ ਪ੍ਰਦੇਸ਼ ਕਾਂਗਰਸ ਦੇ ਪ੍ਰਧਾਨ ਵੀ ਰਹੇ।
ਤਾਕਤ, ਸਿਆਸੀ ਤਾਕਤ ਦਾ ਉਹਨਾਂ ਨੂੰ ਘਾਟਾ ਕੋਈ ਨਹੀਂ ਰਿਹਾ, ਪਰ ਉਹਨਾਂ ਦਾ ਸੁਭਾਅ ਹੈ ਉਹ ਵੋਕਲ ਬਹੁਤ ਨੇ। ਹੁਣ ਦੇਖੋ, ਉਹਨਾਂ ਨੇ ਜਿਹੜਾ ਇਸ਼ੂ ਉਠਾਇਆ, ਮੇਰੇ ਹਿਸਾਬ ਨਾਲ ਮੈਂ ਉਹ ਜਿਹੜਾ ਇਸ਼ੂ ਉਠਾਇਆ ਉਹਨੇ ਠੀਕ ਉਠਾਇਆ। ਉਹ ਕਈ ਪੁਆਇੰਟਾਂ ਤੇ ਜਿਹੜਾ ਸ਼ਮਸ਼ੇਰ ਸਿੰਘ ਦੂਲੋ ਉਹ ਬਿਲਕੁਲ ਠੀਕ ਹੈ, ਪਰ ਉਹ ਸੈਲਫ ਕੰਟਰਾਡਿਕਟਰੀ ਗੱਲਾਂ ਕਰ ਜਾਂਦਾ। ਹੁਣ ਉਹ ਕਹਿ ਰਿਹਾ ਵੀ ਜਿਹੜੇ ਦੂਜੀਆਂ ਪਾਰਟੀਆਂ ਚੋਂ ਆਏ ਨੇ ਬੰਦੇ ਤੇ ਉਹਨਾਂ ਨੂੰ ਟਿਕਟਾਂ ਦੇ ਦਿੱਤੀਆਂ। ਅਹੂਜਾ ਸਾਹਿਬ, ਜਦੋਂ ਨਵਜੋਤ ਸਿੱਧੂ ਆਇਆ ਸੀ ਸ਼ੁਰੂ ਦੇ ਵਿੱਚ, ਉਹ ਨਵਜੋਤ ਸਿੱਧੂ ਦੇ ਖਿਲਾਫ ਸੀਗਾ ਵੀ ਉਹ ਕਿਸ ਤਰ੍ਹਾਂ ਵੀ ਉਹ ਬਾਹਰਲੇ ਬੰਦੇ ਆਏ ਨੇ। ਫਿਰ ਇੱਕ ਸਟੇਜ ਹੁਣ ਪਿੱਛੇ ਜੇ ਇਹ ਆ ਗਈ, ਉਹ ਨਵਜੋਤ ਸਿੱਧੂ ਦੇ ਨਾਲ ਰਲ ਗਿਆ। ਉਹ ਮਹਿੰਦਰ ਸਿੰਘ ਕੇਪੀ ਜਿਹੜਾ ਹੁਣ ਅਕਾਲੀ ਦਲ ਚਲਾ ਗਿਆ, ਉਹ ਜਿਹੜੇ ਪੁਰਾਣੇ ਪ੍ਰਧਾਨ ਇਕੱਠੇ ਹੋ ਕੇ, ਮਤਲਬ ਇਹ ਇਹਨਾਂ ਨੂੰ ਇਹ ਵੀ ਇੱਕ ਪਾਸੇ ਤਾਂ ਕਹਿੰਦੇ ਦੂਜੀਆਂ ਪਾਰਟੀਆਂ ਚੋਂ ਆਏ ਬੰਦੇ ਗਲਤ ਨੇ ਵੀ ਉਹਨਾਂ ਨੂੰ ਦੇਣ ਦੇਣਾ, ਇੱਕ ਦੂਜੇ ਪਾਸੇ ਉਹਨਾਂ ਦੇ ਨਾਲ ਜਾਣਾ ਦੇਣ। ਇਹ ਹੁਣ ਤੱਕ ਨਵਜੋਤ ਸਿੱਧੂ ਦੇ ਨਾਲ ਸੀ ਆਹ ਬਿਆਨ ਦੇਣ ਤੋਂ ਪਹਿਲਾਂ। ਹੁਣ ਇਹ ਬਿਆਨ ਦੇ ਕੇ ਹੁਣ ਇਹ ਕਹਿੰਦੇ ਨੇ ਉਹਨਾਂ ਨੂੰ ਕਿਉਂ ਦਿੱਤਾ। ਹੁਣ ਕਾਂਗਰਸ ਪਾਰਟੀ ਨੇ ਦੇਖਣਾ, ਦੇਖੋ ਅੱਜ ਕੱਲ੍ਹ ਜਿਹੜਾ ਮਾਡਰਨ ਤਕਨੀਕ ਆ ਗਈ, ਉਹ ਸਰਵੇ ਕਰਾਉਂਦੇ ਨੇ ਵੀ ਕਿਹੜਾ ਕੈਂਡੀਡੇਟ, ਹਰ ਪਾਰਟੀ ਕਰਾਉਂਦੀ ਹੈ ਕਾਂਗਰਸ ਕੀ, ਵੀ ਕਿਹੜਾ ਵਿਨਿੰਗ ਕੈਂਡੀਡੇਟ ਆ ਉਸ ਨੂੰ। ਦੇਖੋ, ਇਸ ਇਸ਼ੂ ਤੇ ਕਾਂਗਰਸ ਪਾਰਟੀ ਨੇ ਕਿੰਨਾ ਕੁਛ ਕੀਤਾ। ਉਹਨਾਂ ਨੇ ਮੁਹੰਮਦ ਸਦੀਕ ਦੀ ਟਿਕਟ ਕੱਟਤੀ, ਉਹਦੀ ਜਗ੍ਹਾ ਅਕਾਲੀ ਦਲ ਚੋਂ। ਦੇਖੋ, ਇਹ ਗੱਲ ਦੇ ਵਿੱਚ ਮੈਂ ਦੂਲੋ ਨਾਲ ਸਹਿਮਤ ਹਾਂ ਵੀ ਪੁਰਾਣਾ ਜਿਹੜਾ ਬੰਦਾ ਉਹ ਹੁਣ ਵੀ ਉਹ ਪਾਰਟੀ ਨਹੀਂ ਛੱਡ ਕੇ ਗਿਆ ਸਦੀਕ, ਉਹ ਹੁਣ ਵੀ ਪਾਰਟੀ 'ਚ ਹੈ। ਤੇ ਉਹ ਅਕਾਲੀ ਦਲ ਚੋਂ ਆਈ ਹੋਈ ਉਹ ਅਮਰਜੀਤ ਕੌਰ, ਉਹਨੂੰ ਟਿਕਟ ਦੇਤੀ ਹੈ, ਭਾਵੇਂ ਸਥਾਨਕ ਲੀਡਰ ਆ, ਸ਼ਾਇਦ ਇਸ ਕਰਕੇ ਦੇਤੀ, ਪਰ ਇਸ ਮਾਮਲੇ 'ਚ ਦੂਲੋ ਠੀਕ ਹੈ। ਪਰ ਦੂਲੋ ਬਹੁਤੀਆਂ ਗੱਲ, ਹਾਂਜੀ।
ਹਾਂ ਸਰ ਜੱਗ ਸਿੰਘ ਜੀ, ਜਿਵੇਂ ਤੁਸੀਂ ਜ਼ਿਕਰ ਕੀਤਾ ਨਵਜੋਤ ਸਿੰਘ ਸਿੱਧੂ ਦਾ, ਨਵਜੋਤ ਸਿੰਘ ਸਿੱਧੂ ਦੇ ਪਿੱਛੇ ਜਿਵੇਂ ਤੁਸੀਂ ਕਿਹਾ ਸਾਰੇ ਪ੍ਰਧਾਨ ਜਿਹੜੇ ਨੇ ਪਿੱਠ ਤੇ ਉਹਦੇ ਆ ਗਏ ਸੀਗੇ, ਮਹਿੰਦਰ ਸਿੰਘ ਕੇਪੀ, ਸ਼ਮਸ਼ੇਰ ਸਿੰਘ ਦੂਲੋ ਔਰ ਸਰਦਾਰ ਲਾਲ ਸਿੰਘ। ਸਰਦਾਰ ਲਾਲ ਸਿੰਘ ਵੀ ਕੋਈ ਦੇਰ ਕਾਰਜਕਾਰੀ ਪ੍ਰਧਾਨ ਰਹੇ ਨੇ ਪੰਜਾਬ ਦੇ ਕਾਂਗਰਸ ਦੇ। ਔਰ ਕੁੱਲ ਮਿਲਾ ਕੇ ਤਿੰਨੋਂ ਜਿਹੜੇ ਆਪਾਂ ਕਹਿ ਸਕਦੇ ਹਾਂ ਦਿੱਗਜ ਲੀਡਰ ਨੇ, ਤਿੰਨਾਂ ਨੇ ਟਿਕਟ ਦੀ ਅਭਿਲਾਸ਼ਾ ਰੱਖੀ ਹੈ। ਸਰਦਾਰ ਲਾਲ ਸਿੰਘ ਪਟਿਆਲੇ ਤੋਂ ਟਿਕਟ ਮੰਗਦੇ ਸੀਗੇ ਔਰ ਮਹਿੰਦਰ ਸਿੰਘ ਕੇਪੀ, ਜਿਵੇਂ ਆਪਾਂ ਪਹਿਲਾਂ ਵੀ ਡਿਸਕਸ ਕਰ ਚੁੱਕੇ ਹਾਂ ਕਿ ਸਵਿਚ ਕਰਕੇ ਸ਼੍ਰੋਮਣੀ ਅਕਾਲੀ ਦਲ ਦੇ ਕੈਂਡੀਡੇਟ ਉੱਥੇ ਜਲੰਧਰ ਤੋਂ ਬਣ ਗਏ, ਟਿਕਟ ਲੈ ਗਏ ਉੱਥੋਂ, ਔਰ ਰਹਿ ਗਏ ਸ਼ਮਸ਼ੇਰ ਸਿੰਘ ਦੂਲੋ ਤੇ ਸਰਦਾਰ ਲਾਲ ਸਿੰਘ। ਸਰਦਾਰ ਲਾਲ ਸਿੰਘ ਜਿਹੜੇ ਨੇ ਉਹਨਾਂ ਨੇ ਕਾਫੀ ਬਾਗੀ ਸੁਰ ਵੀ ਰੱਖੇ। ਪਟਿਆਲੇ ਦੀ ਗੱਲ ਕੀਤੀ ਜਾਵੇ ਤਾਂ ਡਾਕਟਰ ਧਰਮਵੀਰ ਗਾਂਧੀ ਜੋ ਆਫੀਸ਼ੀਅਲ ਕੈਂਡੀਡੇਟ ਨੇ ਆਪਣਾ ਕਾਂਗਰਸ ਦੇ, ਔਰ ਉਹਦੇ ਖਿਲਾਫ ਕਾਫੀ ਕੁਝ ਚੱਲਿਆ, ਆਪਾਂ ਇਸ ਬਾਰੇ ਡਿਸਕਸ ਵੀ ਕਰ ਚੁੱਕੇ ਹਾਂ। ਔਰ ਸਰ ਲਾਲ ਸਿੰਘ ਦੀ ਇੱਕ ਸਿਹਤ ਪੱਖੋਂ ਵੀ ਕਮਜ਼ੋਰੀ ਸੀ, ਸਿਹਤ ਕਰਕੇ ਉਹਨਾਂ ਠੀਕ ਨਹੀਂ ਸੀਗੇ, ਉਹਨਾਂ ਨੂੰ ਟਿਕਟ ਨਹੀਂ ਦਿੱਤੀ ਗਈ ਔਰ ਡਾਕਟਰ ਧਰਮਵੀਰ ਗਾਂਧੀ ਦੇ ਗੁਣਾ ਪੈ ਗਿਆ ਔਰ ਅੱਜ ਜਿਹੜਾ ਸ਼ਮਸ਼ੇਰ ਸਿੰਘ ਦੂਲੋ ਵੱਲੋਂ ਆ ਗਿਆ। ਤਾਂ ਜਿਵੇਂ ਤੁਸੀਂ ਪਹਿਲਾਂ ਕਿਹਾ ਕਿ ਇਹਨਾਂ ਦੀ ਅਭਿਲਾਸ਼ਾ ਹੀ ਨਹੀਂ ਮੁੱਕਦੀ, ਇਹਨਾਂ ਦੀ ਖਾਹਿਸ਼ ਹੀ ਨਹੀਂ ਮੁੱਕਦੀ, ਸਾਰੀ ਉਮਰ ਸਿਆਸਤ 'ਚ ਰਹਿਣਾ ਚਾਹੁੰਦੇ ਨੇ। ਪਰ ਨਵਜੋਤ ਸਿੰਘ ਸਿੱਧੂ ਵੀ ਸੀਨ ਤੋਂ ਗਾਇਬ ਨੇ। ਨਵਜੋਤ ਸਿੰਘ ਸਿੱਧੂ ਦਾ ਧੜਾ ਵੀ ਕੰਪੇਨਿੰਗ ਨਹੀਂ ਕਰ ਰਿਹਾ ਕਿਸੇ ਵੀ ਉਮੀਦਵਾਰ ਦੇ ਲਈ, ਜਾਂ ਭਾਵੇਂ ਸੁਰਜੀਤ ਸਿੰਘ ਧੀਮਾਨ ਕਹੀਏ, ਭਾਵੇਂ ਪਟਿਆਲੇ ਦੀ ਗੱਲ ਕੀਤੀ ਜਾਵੇ। ਉਹਨਾਂ ਦੀ ਮੰਗ ਸੀਗੀ ਕਿ ਇਹਨਾਂ ਦੀ ਜਿਹੜੀ ਸਸਪੈਂਸ਼ਨ ਹੈ ਉਹ ਰਿਵੋਕ ਕੀਤੀ ਜਾਵੇ। ਇਹ ਸਵਾਲ ਰਾਜਾ ਅਮਰਿੰਦਰ ਵੜਿੰਗ ਨੂੰ ਵੀ ਕੀਤਾ ਗਿਆ। ਉਹਨਾਂ ਨੇ ਕਿਹਾ ਕਿ ਪਾਰਟੀ ਲਈ ਕੰਮ ਕਰਨ, ਆਪੇ ਸਸਪੈਂਸ਼ਨ ਰਿਵੋਕ ਹੋ ਜਾਏਗੀ। ਇਸ ਦੇ ਬਾਰੇ ਕੀ ਕਹਿਣਾ ਚਾਹੁੰਦੇ?
ਮੈਂ ਦੇਖੋ, ਜਿੱਥੋਂ ਤੱਕ ਤਾਂ ਤਿੰਨਾਂ ਲੀਡਰਾਂ ਦੀ ਤੁਸੀਂ ਗੱਲ ਕੀਤੀ ਹੈ, ਮੈਂ ਇਹ 'ਚ ਕੋਈ ਸ਼ੱਕ ਨਹੀਂ, ਦੋ ਰਾਵਾਂ ਨਹੀਂ, ਇਹ ਤਿੰਨੋਂ ਟਕਸਾਲੀ ਪਰਿਵਾਰ ਨੇ, ਟਕਸਾਲੀ ਕਾਂਗਰਸੀ ਪਰਿਵਾਰ ਨੇ। ਮੈਨੂੰ ਕੇਪੀ ਸਾਹਿਬ ਦੀ ਸਮਝ ਨਹੀਂ ਆ ਰਹੀ ਕਿਉਂ ਛੱਡ ਗਏ, ਤੇ ਉਹ ਵੀ ਟਕਸਾਲੀ ਪੰਜਾਬ ਲੀਡਰ ਨੇ, ਕਾਂਗਰਸ ਦੇ ਲੀਡਰ ਰਹੇ ਨੇ, ਤੇ ਸਰ ਲਾਲ ਸਿੰਘ ਵੀ। ਇਹ ਕਿਸੇ ਪਾਰਟੀ ਜਦੋਂ ਤੇ ਇਹ ਕਾਂਗਰਸ ਵਿੱਚ ਆ ਗਏ, ਇਹ ਕਿਸੇ ਪਾਰਟੀਆਂ ਵਿੱਚ ਨਹੀਂ ਗਏ, ਇਹ ਸਟੈਂਡ ਉੱਤੇ। ਨਵਜੋਤ ਸਿੱਧੂ ਦੀ ਗੱਲ ਨਹੀਂ ਆਪਾਂ ਕਰਦੇ, ਔਰ ਨਵਜੋਤ ਸਿੱਧੂ ਦਾ ਤਾਂ ਫਾਦਰ ਕਾਂਗਰਸ ਦਾ ਸਾਰੀ ਉਮਰ, ਇਹਨੇ ਆਪਣਾ ਕੈਰੀਅਰ ਬੀਜੇਪੀ 'ਚ ਸ਼ੁਰੂ ਕੀਤਾ ਤੇ ਫਿਰ ਕਾਂਗਰਸ 'ਚ ਆ ਗਏ, ਉਹ ਗੱਲ ਵੱਖਰੀ ਹੈ। ਇਹ ਜਿੱਥੋਂ ਤੱਕ ਹੁਣ ਮੈਂ ਤਿੰਨਾਂ ਲੀਡਰਾਂ ਬਾਰੇ ਤੁਹਾਨੂੰ ਪਹਿਲਾਂ ਦੱਸ ਦਿਆਂ, ਮਹਿੰਦਰ ਸਿੰਘ ਕੇਪੀ ਮੰਤਰੀ ਵੀ ਰਿਹਾ, ਪ੍ਰਧਾਨ ਵੀ ਰਿਹਾ, ਵਰਕਿੰਗ ਕਮੇਟੀ ਦਾ ਮੈਂਬਰ ਵੀ ਰਿਹਾ, ਸਾਰਾ ਕੁਝ ਰਿਹਾ। ਉਹਨੇ ਟਿਕਟ ਮੰਗੀ, ਉਹਨੂੰ ਹੁਸ਼ਿਆਰਪੁਰ ਤੋਂ ਟਿਕਟ ਦਿੱਤੀ ਲੋਕ ਸਭਾ ਦੀ, ਉਹ ਉੱਥੋਂ ਵੀ ਹਾਰ ਗਿਆ, ਫਿਰ ਜਲੰਧਰ ਤੋਂ ਵੀ ਹਾਰ ਗਿਆ, ਅਸੈਂਬਲੀ ਵੀ ਹਾਰ ਗਿਆ। ਹੁਣ ਦੇਖੋ ਪਾਰਟੀ ਨੇ ਇਹ ਤਾਂ ਜ਼ਰੂਰ ਦੇਖਣਾ ਨਾ, ਨੌਜਵਾਨਾਂ ਨੂੰ ਵੀ ਟਾਈਮ ਦੇਣਾ ਵੀ ਨੌਜਵਾਨ ਅੱਗੇ ਆਉਣ, ਚਲੋ ਉਹ ਉਹਨਾਂ ਦੀ ਮਰਜ਼ੀ, ਉੱਧਰ ਚਲੇ ਗਏ। ਇਹਨਾਂ ਦੀ ਮੈਂ ਬਹੁਤ ਮਤਲਬ ਇਹਨਾਂ ਨੂੰ ਵੈਸੇ ਸਲਾਮ ਕਰਦਾ ਸਰ ਲਾਲ ਸਿੰਘ ਤੇ ਦੂਲੋ ਨੂੰ ਕਿ ਪਾਰਟੀ 'ਚ ਨੇ। ਇਹਨਾਂ ਦੇ ਵਿੱਚੋਂ ਲਾਲ ਸਿੰਘ ਨੰਬਰ 1 ਤੇ ਆ, ਉਹਨੇ ਪਾਰਟੀ ਨਹੀਂ ਛੱਡੀ। ਪਰ ਦੂਲੋ ਬਾਰੇ ਤੁਸੀਂ ਕੀ ਕਹੋਗੇ? ਉਹਦੀ ਘਰ ਵਾਲੀ ਆਮ ਆਦਮੀ ਪਾਰਟੀ 'ਚ, ਉਹਦਾ ਮੁੰਡਾ ਆਮ ਆਦਮੀ ਪਾਰਟੀ 'ਚ ਲੜਿਆ, ਉਹ ਗੱਲ ਕਾਂਗਰਸ ਦੀ ਕਰਦੇ ਨੇ। ਇਹ ਸਿਆਸਤਦਾਨਾਂ ਦੇ ਵਿੱਚ ਨਾ ਇਹ ਬਹੁਤ ਵੱਡੀ ਗੱਲ ਆ ਗਈ। ਜਿਸ ਤਰ੍ਹਾਂ ਸਾਡੇ ਪ੍ਰਤਾਪ ਸਿੰਘ ਬਾਜਵਾ ਨੇ, ਉਹਦਾ ਭਰਾ ਬੀਜੇਪੀ 'ਚ ਆ, ਰਵਨੀਤ ਸਿੰਘ ਬਿੱਟੂ ਆ ਬੀਜੇਪੀ ਦਾ, ਉਹਦਾ ਭਰਾ ਕਾਂਗਰਸ 'ਚ। ਮਤਲਬ ਇਹ ਚੀਜ਼ਾਂ ਜਿਹੜੀਆਂ ਨੇ ਨਾ, ਇਹ ਚੀਜ਼ਾਂ ਬਹੁਤੀਆਂ ਚੰਗੀਆਂ ਨਹੀਂ ਹੈਗੀਆਂ। ਇਹ ਦੂਲੋ ਨੂੰ ਇਹ ਗੱਲਾਂ ਕਰਦੇ ਆ, ਪਹਿਲਾਂ ਆਪਣੀ ਪੀੜ੍ਹੀ ਹੇਠ ਸੋਟਾ ਫੇਰ ਲੈਣ ਦੂਲੋ ਸਾਹਿਬ, ਵੀ ਕਿਆ ਉਹਦੇ ਘਰ ਦੇ ਵਿੱਚ ਕਾਂਗਰਸ ਦੀ ਕੋਈ ਗੱਲ ਹੋ ਰਹੀ ਹੈ ਜਾਂ ਉਹਨਾਂ ਨੇ ਕਾਂਗਰਸ ਦੀ ਕੋਈ ਗੱਲ ਕੀਤੀ ਆ। ਉਹ ਤਾਂ ਹਮੇਸ਼ਾ ਕਾਂਗਰਸ ਨੂੰ ਕ੍ਰਿਟਿਸਾਈਜ਼ ਹੀ ਕਰਦੇ ਨੇ। ਮੈਂ ਇਹ ਨਹੀਂ ਕਹਿੰਦਾ ਕ੍ਰਿਟਿਸਾਈਜ਼ ਨਹੀਂ ਕਰਨਾ ਚਾਹੀਦਾ, ਕਈ ਵਾਰ ਕ੍ਰਿਟਿਸਾਈਜ਼ ਕਰਨ ਨਾਲ ਉਹਦੇ ਵਿੱਚੋਂ ਕੋਈ ਕੰਸਟਰਕਟਿਵ ਗੱਲ ਨਿਕਲ ਆਉਂਦੀ ਆ, ਕੋਈ ਜਿਹੜੀ ਗਲਤੀ ਹੁੰਦੀ ਆ ਉਹ ਪਾਰਟੀ ਸੁਧਾਰ ਲੈਂਦੀ ਆ। ਪਰ ਪਾਰਟੀ ਉਹਦੇ ਵਿਰੋਧ ਕਰਨ ਦੇ, ਈਵਨ ਉਹਨੇ ਗੁਰਕੀਰਤ ਕੋਟਲੀ ਦਾ ਵਿਰੋਧ ਕੀਤਾ ਸੀ ਪਹਿਲੀ ਵਾਰ ਜਦੋਂ ਇਲੈਕਸ਼ਨ ਲੜਿਆ, ਉਸ ਤੋਂ ਬਾਅਦ ਉਹਨੂੰ ਰਾਜ ਸਭਾ ਦਾ ਮੈਂਬਰ ਬਣਾਤਾ, ਫਿਰ ਉਹ ਖੁਸ਼ ਹੋ ਗਿਆ। ਫਿਰ ਹੁਣ ਜਦੋਂ ਐਤਕੀ ਟਿਕਟਾਂ ਨਹੀਂ ਦਿੱਤੀਆਂ ਫਿਰ ਉਹ, ਮਤਲਬ ਇਹ ਚੀਜ਼ਾਂ ਜਿਹੜੀਆਂ ਪਾਰਟੀਆਂ ਦੇ ਵਿੱਚ ਅੱਛੀਆਂ ਨਹੀਂ ਲੱਗਦੀਆਂ।
ਬਿਲਕੁਲ
ਇਹਦੇ ਵਿੱਚ ਲਾਲ ਸਿੰਘ ਇੱਕ ਨੰਬਰ ਇੱਕ ਰਹਿ ਗਿਆ। ਦੂਜੀ ਗੱਲ ਜਿਹੜੀ ਤੁਸੀਂ ਨਵਜੋਤ ਸਿੱਧੂ ਵਾਲਾ ਸਵਾਲ ਕੀਤਾ, ਨਵਜੋਤ ਸਿੱਧੂ ਤੁਸੀਂ ਕਹਿੰਦੇ ਹੋ ਵੀ ਉਹ ਨਹੀਂ ਕਨਵੈਸਿੰਗ ਕੀਤੀ, ਪਰ ਮੈਂ ਇੱਕ ਆਪ ਇਹਨਾਂ ਦੀ ਮੀਟਿੰਗ ਦੇ ਵਿੱਚ, ਕਾਂਗਰਸ ਦੀ ਮੀਟਿੰਗ ਦੇ ਵਿੱਚ ਜਿਹੜਾ ਸ਼ਹਿਰੀ ਪ੍ਰਧਾਨ ਲਾਲੀ ਸੀ ਉਹ ਉਹਦੇ ਵਿੱਚ ਸ਼ਾਮਲ ਹੋਇਆ, ਖੁਦ ਦੇਖਿਆ। ਇਹ ਠੀਕ ਹੈ ਵੀ ਉਹਨਾਂ ਦਾ ਜਿਹੜਾ ਇਸ਼ੂ ਹੈ ਉਹਨਾਂ ਨੂੰ ਉਹ ਚਾਹੀਦਾ ਰਿਵੋਕ ਕਰਨਾ ਚਾਹੀਦਾ, ਕਿਉਂਕਿ ਜੇ ਉਹਨਾਂ ਤੋਂ ਕੰਮ ਕਰਨਾ ਤਾਂ ਰਹਿਣਾ ਚਾਹੀਦਾ। ਪਰ ਮੈਂ ਇਹਦੇ ਵਿੱਚ ਇੱਕ ਮੇਰਾ ਨਿੱਜੀ ਵਿਚਾਰ ਹੈ, ਇਹ ਪਾਰਟੀਆਂ ਨੇ ਜਿਹੜੀਆਂ ਨੇ ਇਹ ਇਸੇ ਕਰਕੇ ਜਿਹੜੀਆਂ ਪਾਰਟੀਆਂ 'ਚ ਇੱਦਾਂ ਸ਼ਾਮਲ ਕਰ ਲੈਂਦੇ ਨੇ ਨਾ, ਇਹ ਪਾਰਟੀਆਂ ਦਾ ਭੱਠਾ ਹੀ ਤਾਂ ਹੀ ਬੈਠਦਾ। ਜੇ ਇੱਕ ਬੰਦਾ ਪਾਰਟੀ ਛੱਡ ਜਾਂਦਾ ਫਿਰ ਮੁੜ ਕੇ ਉਹਨੂੰ 6 ਸਾਲ ਨਾ ਆਉਣ ਦੇਣ, ਉਹ ਜਦੋਂ ਕੋਈ ਅਗਲੀ ਇਲੈਕਸ਼ਨ ਆਉਂਦੀ ਆ ਉਹਨੂੰ ਵਿੱਚ ਵਾੜ ਲੈਂਦੇ ਨੇ, ਉਹ ਫਿਰ ਛੱਡ ਜਾਂਦੇ ਨੇ।
ਜੀ ਬਿਲਕੁਲ।
ਇਹਨਾਂ ਦਾ ਕੀ ਫਾਇਦਾ? ਇਸ ਕਰਕੇ ਇਹ ਬਹੁਤ ਹੀ ਅੱਛੀ ਗੱਲ ਨਹੀਂ ਹੈ ਇਹਨਾਂ ਦੀ।
ਪਰ ਇੰਪੈਕਟ ਸ਼ਮਸ਼ੇਰ ਸਿੰਘ ਦੂਲੋ ਦਾ ਇੰਪੈਕਟ ਜਿਹੜਾ ਕਾਂਗਰਸ ਦੇ ਪ੍ਰੋਸਪੈਕਟਸ ਨੇ ਪੰਜਾਬ ਵਿੱਚ, ਉੱਥੇ ਜ਼ਰੂਰ ਪੈ ਸਕਦਾ ਹੈ, ਕਿਉਂਕਿ ਕਾਂਗਰਸ ਹੀ ਕਾਂਗਰਸ ਨੂੰ ਹਰਾਉਂਦੀ ਆਈ ਹੈ ਹੁਣ ਤੱਕ।
ਹਾਂਜੀ,
ਆਪਾਂ ਇਹ ਦੇਖਿਆ ਜਿਹੜੀ ਧੜੇਬੰਦੀ ਹੈ ਉਹ ਕਾਫੀ ਜਿਹੜਾ ਕਾਂਗਰਸ ਨੂੰ ਨੁਕਸਾਨ ਵੀ ਪਹੁੰਚਾਉਂਦੀ ਹੈ ਰਹੀ।
ਕਿ ਕਾਂਗਰਸੀ ਆਪਸੀ ਫੁੱਟ ਕਰਕੇ ਹੈ, ਇਹ ਬਿਲਕੁਲ ਸਹੀ ਗੱਲ ਹੈ। ਇਹ ਜਿਹੜੇ ਦੂਲੋ ਸਾਹਿਬ ਦਾ ਬਿਆਨ ਹੈ ਨਾ, ਉਹ ਇਹੀ ਬਿਆਨ ਹੈ ਪਾਰਟੀ ਨੂੰ ਹਰਾਉਣ ਲਈ ਹੈ। ਜੇ ਸਾਨੂੰ ਨਹੀਂ ਮਿਲਦਾ, ਜਿਵੇਂ ਕਹਿੰਦੇ ਨੇ ਨਾ ਖੇਡਣਾ ਨਾ ਖੇਡਣ ਦੇਣਾ, ਇਹਦੇ ਨਾਲ ਕੋਈ ਫਰਕ ਨਹੀਂ ਪੈਂਦਾ। ਹੁਣ ਤੁਸੀਂ ਦੇਖੋ ਕਾਂਗਰਸ ਨੇ ਕਿੱਡੀ ਵੱਡੀ ਗਲਤੀ ਕੀਤੀ ਹੈ, ਕੈਂਡੀਡੇਟ ਬਾਹਰੋਂ ਲਿਆ ਕੇ ਇੱਕ ਥਾਂ ਤੇ ਸਿੱਟ ਤੇ, ਕੋਈ ਕਿਤੋਂ ਲਿਆ ਕੇ ਸਿੱਟ ਤਾ, ਇਹ ਹਰਾਉਣ, ਇਹ ਆਪਣੇ ਆਪੇ ਹਾਰ ਰਹੇ ਨੇ, ਲੋਕ ਨਹੀਂ ਹਰਾਉਂਦੇ।
ਬਹੁਤ ਬਹੁਤ ਧੰਨਵਾਦ ਜੀ।